ਅੱਜ ਅਸੀਂ ਦੋਦੜੇ ਪਿੰਡ ਜਾਣੀ ਕਿ ਖੜ੍ਹੇ ਆਂਗੇ, ਜਿਹੜਾ ਪਿਛਲੇ ਦਿਨੀ ਮੀਂਹ ਦੇ ਕਾਰਨ ਜਿਹੜਾ ਭਾਰੀ ਮੀਂਹ ਪਿਆ ਹੈਗਾ, ਜਿਹਨੂੰ ਜਾਣੀ ਕਿ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਆ ਉਹ ਵੀ ਐਂ ਕਹਿੰਦੇ ਵੀ ਅਠਾਸੀ ਵਾਲੇ ਤੋਂ ਵੀ ਵੱਧ ਮੀਂਹ ਹੈ ਇਹ। ਜਾਣੀ ਕਿ ਉਹਦੇ ਨਾਲ ਸਾਡੇ ਪਿੰਡ ਦੇ ਵਿੱਚ ਘੱਟੋ ਘੱਟ ਇੱਕ ਤਾਂ ਸਾਡੇ ਪਿੰਡ ਝੋਤ ਆ, ਜਾਣੀ ਕਿ ਜਿਹਨੂੰ ਢਾਬਾ ਕਹਿ ਦਿੰਦੇ ਆ, ਘੱਟੋ ਘੱਟ ਚਾਰ ਪੰਜ ਝੋਤ ਆ ਸਾਡੇ ਪਿੰਡ ਦੇ ਵਿੱਚ। ਘੱਟੋ ਘੱਟ ਜਾਣੀ ਕਿ ਪੰਜ ਤੋਂ ਛੇ ਸੌ ਕਿੱਲੇ ਦਾ ਸਾਡੇ ਪਿੰਡ ਦਾ ਨੁਕਸਾਨ ਹੈਗਾ। ਇਸ ਕਰਕੇ ਜਿਹੜੇ ਆ ਝੋਤ ਦੇ ਵਿੱਚ ਅਸੀਂ ਖੜ੍ਹਿਆਂਗੇ, ਘੱਟੋ ਘੱਟ ਉਰੇ ਸੱਤਰ ਅੱਸੀ ਕਿੱਲੇ ਹੋਣੇ, ਜਾਣੀ ਕਿ ਜਿਹੜਾ ਜਿਹਦਾ ਆਪਾਂ ਪਾਣੀ ਦੇਖ ਸਕਦੇ ਹਾਂ ਜਾਂ ਕਿਹੜੇ ਦੇ ਮਾੜੇ ਮਾੜੇ ਨੰਗੇ ਆ, ਇਹ ਸਾਰਾ ਪੂਰੀ ਤਰ੍ਹਾਂ ਜਾਣੀ ਕਿ ਨੁਕਸਾਨਿਆ ਗਿਆ। ਇਹਦੇ ਵਿੱਚੋਂ ਕੋਈ ਬਸ ਬਚਣ ਦੀ ਆਸ ਨਹੀਂ, ਕਿਉਂ ਸਾਰਾ ਡੁੱਬਿਆ ਦਾ ਪਿਆ, ਤੁਸੀਂ ਦੇਖ ਸਕਦੇ ਹੋ। ਇਸ ਕਰਕੇ ਅਸੀਂ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰਦੇ ਹਾਂ ਤੇ ਇਹਨਾਂ ਝੋਤਾਂ ਦੇ ਵਿੱਚ ਜਾਣੀ ਕਿ ਜਿਹੜੇ ਬੋਰ ਆ ਉਹ ਲਾਏ ਜਾਣ ਗਾਹਾਂ ਵਾਸਤੇ, ਤਾਂ ਕਿ ਜਿਹੜੀਆਂ ਉਹ ਕੈਂਪਟੀਆਂ ਲਾ ਕੇ ਪਾਣੀ ਧਰਤੀ ਦੇ ਵਿੱਚ ਵਗ ਜੇ। ਜਿਹਦਾ ਅਸੀਂ ਪਹਿਲਾਂ ਵੀ ਸਰਕਾਰ ਦੇ ਨਾਲ ਅਸੀਂ ਕਹਿੰਦੇ ਆਉਂਦੇ ਆ ਵੀ ਧਰਤੀ ਦਾ ਜਿਹੜਾ ਉਹ ਕਹਿੰਦੇ ਰੌਲਾ ਪਾਉਂਦਾ ਵੀ ਪਾਣੀ ਥੱਲੇ ਵਗ ਗਿਆ, ਅਸੀਂ ਉਹਨਾਂ ਨੂੰ ਕਹਿੰਦੇ ਵੀ ਝੋਤਾਂ 'ਚ ਬੋਰ ਲਾਓ, ਨਹਿਰਾਂ ਕੱਸੀਆਂ 'ਚ ਬੋਰ ਲਾਓ, ਵੀ ਉਹ ਪਾਣੀ ਰੀਚਾਰਜ ਕੀਤਾ ਜਾ ਸਕਦਾ ਧਰਤੀ ਦੇ ਵਿੱਚ। ਇਸ ਕਰਕੇ ਇਹਦੇ ਕੰਨੀ ਕੋਈ ਧਿਆਨ ਨਹੀਂ ਗਾ, ਉਹ ਬੋਰ ਲਾਏ ਜਾਣ ਤੇ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਤੇ ਇਹਨਾਂ ਦਾ ਪੂਰੀ ਤਰ੍ਹਾਂ ਜਾਣੀ ਕਿ ਨੁਕਸਾਨ ਹੈ। ਸਾਰੀ ਜਿਹੜੀ ਜ਼ਮੀਨ ਆ ਜਾਣੀ ਕਿ ਅੱਧ ਤੋਂ ਵੱਧ ਤੇ ਠੇਕੇ ਵਾਲੇ ਆ।
ਜੀ ਆਹ ਦੇਖੋ ਜੀ, ਕੁਦਰਤੀ ਆਫਤ ਦੇ ਨਾਲ ਵੀ ਵੀ ਬਹੁਤ ਵੱਡੀ ਬਾਰਿਸ਼ ਹੋਈ ਹੈ ਤੇ ਵੀ ਪੰਜਾਹ ਸੱਠ ਕਿੱਲੇ ਵੀ ਇਹ ਏਰੀਆ ਹੈਗਾ ਸਾਰਾ, ਤੇ ਸਾਡੇ ਕੋਲੇ ਸੱਤ ਅੱਠ ਕਿੱਲੇ ਵਾ ਇੱਥੇ ਠੇਕੇ ਦੇ ਨੇ ਤੇ ਸਾਰੇ ਜੀ ਬਰਬਾਦ ਹੋ ਗਏ, ਵੀ ਕੋਈ ਬਚਣ ਦੀ ਆਸ ਨਹੀਂ ਹੈਗੀ। ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਨੂੰ ਤੁਰੰਤ ਮੁਆਵਜ਼ਾ ਦਿੱਤਾ ਜਾਵੇ ਤੇ ਵੀ ਜੋ ਵੀ ਜਿੰਨੇ ਵੀ ਵੀਰ ਭਰਾ ਹੋਰ ਹੈਗੇ ਨੇ, ਸਾਰਿਆਂ ਦੇ ਇੱਥੇ ਮੁਆਵਜ਼ਾ ਮੁਆਵਜ਼ਾ ਸਾਰਿਆਂ ਨੂੰ ਮਿਲਣਾ ਚਾਹੀਦਾ ਵੀ ਸਾਰੇ ਦੇ ਬਰਬਾਦ ਹੋਏ ਹੋਏ ਜੀ।
ਕੋਈ ਮਹਿਕਮੇ ਦਾ ਅਧਿਕਾਰੀ ਆਇਆ ਹੈ ਤੁਹਾਡੇ ਕੋਲ ਇੱਥੇ?
ਨਹੀਂ, ਕੋਈ ਨਹੀਂ ਆਇਆ ਜੀ ਇੱਥੇ।
ਨੁਕਸਾਨ ਤਾਂ ਜੀ ਆਪਣਾ ਦਸ ਗਿਆਰਾਂ ਕਿੱਲੇ ਜੀ ਝੋਨੇ ਦੇ ਸੀਗੇ ਜੀ, ਸਾਰੇ ਡੁੱਬ ਗਏ ਜੀ ਤੇ ਬਾਕੀ ਬਚਿਆ ਕੁਛ ਨਹੀਂ। ਪਾਣੀ ਹੈਗਾ ਸੱਤ ਅੱਠ ਫੁੱਟ ਪਾਣੀ ਹੈਗਾ ਜੀ ਤੇ ਬਾਕੀ ਆਸ ਵੀ ਨਹੀਂ ਹੈਗੀ ਕੋਈ ਬਚਣ ਦੀ ਜੀ।
ਇਹ ਬਹੁਤ ਜ਼ਿਆਦਾ, ਸੌ ਕਿੱਲਾ ਹੋਊਗਾ ਜੀ। ਤੇ ਦਸ ਪੰਜ ਕਿੱਲੇ ਦਾ ਮੇਰੇ ਘਰੂ ਆ ਗਏ ਜੀ ਉਰੇ ਦਾ, ਪੰਜ ਮੇਰੇ ਠੇਕੇ, ਦਸ ਕਿੱਲੇ ਨੇ ਜੀ ਮੇਰੇ ਡੁੱਬੇ ਹੋਏ, ਦਸ ਫੁੱਟ ਪਾਣੀ ਹੈ ਜੀ।
ਜਾਣੀ ਕਿ ਉਰੇ ਪਿਛਲੇ ਦਿਨੀ ਇਹ ਹੈ ਨਹੀਂ ਤੀ ਸਾਥੀ, ਉਦੋਂ ਪਟਵਾਰੀ ਸਾਹਿਬ ਵੀ ਆਏ ਸੀ, ਉਹ ਜਾਣੀ ਕਿ ਉਰੋਂ ਦੇਖ ਕੇ ਜੇ ਮੁੜ ਗਏ। ਹਲੇ ਸਰਕਾਰ ਦੇ ਉਹਨਾਂ ਨੂੰ ਕੋਈ ਨਿਰਦੇਸ਼ ਨਹੀਂ, ਪਤਾ ਨਹੀਂ ਕਿਵੇਂ ਇੱਕ ਵਾਰੀ ਲੋਕਾਂ ਦੇ ਠੰਡਾ ਛਿੜਕਣ ਵਾਸਤੇ ਹੀ ਪਟਵਾਰੀ ਆ ਗਿਆ, ਪਟਵਾਰੀ ਆ ਗਿਆ। ਇਸ ਕਰਕੇ ਸਰਕਾਰ ਨੇ ਹਲੇ ਤੱਕ ਕੋਈ ਵੀ ਐਲਾਨ ਨਹੀਂ ਕੀਤਾ। ਜਿਹੜੀ ਸਰਕਾਰ ਕਹਿੰਦੀ ਹੁੰਦੀ ਸੀ ਵੀ ਗਰਦੌਰੀ ਮਗਰੋਂ ਕਰਾਂਗੇ, ਪਹਿਲਾਂ ਮੁਆਵਜ਼ਾ ਦੇਵਾਂਗੇ ਜੇ ਕਿਸੇ ਦਾ ਨੁਕਸਾਨ ਹੋ ਗਿਆ, ਅਸੀਂ ਬੱਕਰੀ ਦੇ ਵੀ ਦੇਵਾਂਗੇ, ਮੁਰਗੀ ਦੇ ਵੀ ਦੇਵਾਂਗੇ। ਇਸ ਕਰਕੇ ਹਲੇ ਤੱਕ ਭਗਵੰਤ ਮਾਨ ਦੀ ਸਰਕਾਰ ਆ ਜਿਹੜੀ, ਉਹ ਦੂਜੇ ਸੂਬਿਆਂ 'ਚ ਜਾ ਕੇ ਜਾਣੀ ਕਿ ਫਿਰਦਾ ਗਾ, ਸੈਰ ਸਪਾਟੇ ਕਰਦਾ ਤੇ ਇੱਧਰਲੇ ਪਾਸੇ ਕੋਈ ਧਿਆਨ ਨਹੀਂ। ਤੇ ਸਰਕਾਰ ਫੌਰੀ ਐਲਾਨ ਕਰੇ ਮੁਆਵਜ਼ੇ ਦਾ। ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਆਰਥਿਕ ਤੌਰ ਤੇ, ਤੇ ਜਿਹੜੇ ਕਿਸਾਨਾਂ ਦਾ ਇਹ ਨੁਕਸਾਨ ਹੋ ਗਿਆ, ਉਹਨਾਂ ਦੀਆਂ ਲਿਮਟਾਂ ਨੇ ਜਿਹੜੀਆਂ ਕਰਜ਼ੇ ਲਿੱਤੇ ਹੋਇਆ, ਉਹਨਾਂ ਦਾ ਵਿਆਜ ਵੀ ਖਤਮ ਕਰੇ, ਕਿਉਂ ਫਸਲ ਨਾਲ ਹੀ ਉਹ ਲਿਮਟਾਂ ਭਰਨੀਆਂ ਸੀਗੀਆਂ ਤੇ ਉਹ ਵੀ ਨਹੀਂ ਭਰੀਆਂ ਜਾਣੀਆਂ ਜਦੋਂ ਫਸਲ ਨਾ ਹੋਈ। ਇਸ ਕਰਕੇ ਉਹਨਾਂ ਦਾ ਵਿਆਜ ਵੀ ਮਾਫ ਕੀਤਾ ਜਾਵੇ, ਇਹਨਾਂ ਦੀ ਬਾਂਹ ਵੀ ਫੜੀ ਜਾਵੇ, ਮੁਆਵਜ਼ਾ ਵੀ ਦਿੱਤਾ ਜਾਵੇ।